ਹਾਲੇ ਤਾਂ ਮੈਂ ਇਹ ਨਹੀਂ ਦੱਸਿਆ ਕਿ ਮੁੰਬਈ ਦੇ ਇੱਕ ਬਹੁਤ ਵੱਡੇ ਸਟਾਰ ਤੋਂ ਪੰਜਾਬ ਦੇ ਦੋ ਸਟਾਰ ਬਹੁਤ ਸਾਰਾ ਪੈਸਾ ਲੁੱਟ ਕੇ, ਕਰੋੜਾਂ ਰੁਪਈਆ ਇੱਥੋਂ ਆਪਣੇ ਘਰ ਵੇਚ ਕੇ ਵੀ ਪੰਜਾਬ ਚਲੇ ਗਏ ਤੇ ਹੁਣ ਕਈ ਸਾਲਾਂ ਬਾਅਦ ਉਹਦੇ ਨਾਲ ਸਟੇਜ ਸ਼ੇਅਰ ਕਰ ਰਹੇ ਆ। ਮੈਂ ਤਾਂ ਹਾਲੇ ਇਹ ਨਹੀਂ ਦੱਸਿਆ ਵੀ ਇੱਕ ਛੋਟੇ ਜਿਹੇ ਆਰਟਿਸਟ ਨੇ ਵਧੀਆ ਐਕਟਿੰਗ ਕਰ ਦਿੱਤੀ ਤੇ ਬੜਾ ਐਕਟਰ ਜਿਹੜਾ ਸੀ ਅਸਲੀ ਟੇਬਲ ਚੱਕ ਕੇ ਮਾਰ ਕੇ ਕਹਿੰਦਾ ਮੈਨੂੰ ਪਤਾ ਨਹੀਂ ਲੱਗਿਆ, ਮੈਂ ਸੋਚਿਆ ਨਕਲੀ ਹੈ, ਟੇਬਲ ਮਾਰਨੇ ਦਾ ਸੀਨ ਸੀਗਾ। ਤੁਸੀਂ ਸੋਚ ਕੇ ਦੇਖੋ ਕਿ ਇਸ ਹੱਦ ਤੱਕ ਮਾਹੌਲ ਗਿਰਿਆ ਹੋਇਆ। ਫਿਰ ਜੇ ਅਸੀਂ ਕੋਈ ਗੱਲ ਕਰਦੇ ਹਾਂ ਫਿਰ ਲੋਕ ਕਹਿੰਦੇ ਗਲਤ ਹੈ। ਅਸੀਂ ਨੰਬਰ ਪਾਇਆ ਸੀ ਇੱਕ ਮਾਤਾ ਦੀ ਮਦਦ ਲਈ, ਅਸੀਂ ਆਪਣੀ ਮਦਦ ਲਈ ਕੋਈ ਪਾਇਆ ਨਹੀਂ ਨੰਬਰ। ਚਲੋ ਉਹ ਕੁਦਰਤੀ ਸੂਤ ਲੱਗ ਗਿਆ, ਕਰੇ ਕਰਾਵੇ ਆਪੇ ਆਪ। ਜਿਹੜੇ ਬੰਦੇ ਮਜ਼ੇ ਲੈਂਦੇ ਆ ਨਾ ਮੈਸੇਜ ਕਰਕੇ ਜਾਂ ਫੋਨ ਕਰਕੇ, ਉਹ ਨਾ ਕਰੋ ਵੀਰ। ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਪਿਛਲੀ ਵੀਡੀਓ ਵਿੱਚ ਆਪਾਂ ਦੱਸਿਆ ਸੀ ਡਾਇਰੈਕਟਰ ਬਾਰੇ ਤੇ ਸਿਕੰਦਰ ਬਾਰੇ। ਸਿਕੰਦਰ 'ਚ ਮੈਂ ਕੰਮ ਵੀ ਕੀਤਾ ਹੈ, ਦੱਸਿਆ ਤੁਹਾਨੂੰ। ਤੇ ਉਹਦੇ ਵਿੱਚ ਦੇਖੋ ਕਿਸੇ ਨੇ ਕਮੈਂਟ ਪਾਇਆ, ਤੁਹਾਨੂੰ ਪ੍ਰੂਫ ਮਿਲ ਸਕਦਾ ਹੈ ਕਿ ਉਹ ਸਾਡੇ ਭਰਾ ਸੀ ਮੁਸਾਫਰ ਬੈਂਡ ਵਾਲੇ, ਇਹਨਾਂ ਨੇ ਸਾਨੂੰ ਲੁੱਟ ਕੇ ਦੁਬਾਰਾ ਕਦੀ ਕਾਲ ਕਰਨੀ ਵੀ ਜਾਇਜ਼ ਨਹੀਂ ਸਮਝੀ। ਇੱਦਾਂ ਹੀ ਹੁੰਦਾ ਇਸ ਇੰਡਸਟਰੀ ਦੇ ਵਿੱਚ, ਇੱਦਾਂ ਹੀ ਲੋਕ ਚੱਲਦੇ ਆ। ਇਹ ਲੋਕਾਂ ਨਾਲ ਠੱਗੀਆਂ ਮਾਰ ਕੇ ਲੋਕਾਂ ਵਿੱਚ ਗੱਲ ਕਿਉਂ ਨਹੀਂ ਆਉਣ ਦਿੰਦੇ ਆਪਸ ਵਿੱਚ ਠੱਗੀਆਂ ਮਾਰ ਕੇ? ਕਿਉਂਕਿ ਇਹਨਾਂ ਨੂੰ ਪਤਾ ਹੈ ਵੀ ਲੋਕਾਂ ਤੋਂ ਲੁੱਟਣਾ, ਕਈ ਹੋਰ ਮੁਰਗਾ ਫੜ ਕੇ ਗਾਂਹ ਲੁੱਟ ਲੈਂਦੇ ਆ। ਜੇ ਪਬਲਿਕ ਨੂੰ ਇਹ ਪਤਾ ਲੱਗ ਗਿਆ ਤਾਂ ਇਹ ਚੀਜ਼ਾਂ ਨਹੀਂ ਹੋਣੀਆਂ। ਤੇ ਆ ਜਾਓ ਗਨ ਐਂਡ ਗੋਲ ਦੀ ਗੱਲ ਕਰਦੇ ਆ। ਗਨ ਐਂਡ ਗੋਲ ਫਿਲਮ ਜਿਹੜੀ ਹੈ ਇਹ ਬਣਾਈ ਸੀ ਸਿਮਰਜੀਤ ਸਿੰਘ ਹੁੰਦਲ ਨੇ। ਇਹਨੇ ਪੁੱਤ ਜੱਟਾਂ ਦੇ ਜੱਟ ਬੁਆਏ ਬਣਾਈ ਸੀ, ਪੱਚੀ ਕਿੱਲੇ ਬਣਾਈ ਆ, ਕਈ ਫਿਲਮਾਂ ਇਹਨੇ ਬਣਾਈਆਂ ਆ। ਐਂਡ ਦੇ ਵਿੱਚ ਇਹਨੇ ਇੱਕ ਸਿੰਘੇ ਹੁਣਾਂ ਨਾਲ ਵੀ ਬਣਾਈ ਸੀ, ਹਨਾ। ਤੇ ਇਹ ਇਹ ਬੰਦੇ ਦੀ ਪਹਿਲੀ ਫਿਲਮ ਨੂੰ ਅਵਾਰਡ ਮਿਲਦਾ। ਅਵਾਰਡ ਜਿਹੜੇ ਆ ਪੈਸਿਆਂ ਤੇ ਮਿਲ ਜਾਂਦੇ ਆ ਅਕਸਰ। ਇਹ ਬਹੁਤ ਚੀਜ਼ਾਂ ਹੋਈਆਂ, ਤੁਸੀਂ ਦੇਖਿਆ ਹੋਣਾ ਸਾਡਾ ਹੱਕ ਨੂੰ ਬਹੁਤ ਅਵਾਰਡ ਮਿਲੇ ਸੀ ਤੇ ਉਹਦੇ ਵਿੱਚ ਕਈ ਸ਼ਾਰਟ ਤਾਂ ਕਿਵੇਂ ਸੀ ਫਿਰ ਵੀ ਉਹ ਹਨਾ ਅਵਾਰਡ ਲੈ ਗਈ। ਤੇ ਉਹ ਅਵਾਰਡ ਜਦੋਂ ਮਿਲਿਆ ਤੇ ਮੇਰੇ ਤੋਂ ਮੇਰੇ ਕੋਲ ਕੋਈ ਬੈਠਾ ਸੀ, ਉਹ ਬੰਦੇ ਨੇ ਇਹਨੂੰ ਮੇਰੇ ਤੋਂ ਵਧਾਈਆਂ ਦਵਾਈਆਂ ਸਿਮਰਜੀਤ ਹੁੰਦਲ ਨੂੰ। ਵਧਾਈਆਂ ਦਵਾਉਣ ਵਾਲੇ ਆਪਣੇ ਸੁਰਮੀਤ ਮਾਵੀ, ਜਿਨ੍ਹਾਂ ਨੇ ਚੁਰਾਸੀ ਪੰਜਾਬ ਦੇ ਵਿੱਚ ਡਾਇਲੋਗ ਲਿਖੇ ਸੀ, ਬਹੁਤ ਫਿਲਮਾਂ ਉਹਨਾਂ ਦੀਆਂ ਆਈਆਂ। ਤੇ ਜਿਹੜੀ ਗਨ ਐਂਡ ਗੋਲ ਸੀ ਉਹਨਾਂ ਦੀ ਲਿਖੀ ਸੀ, ਬਹੁਤ ਸੋਹਣੀ ਸਟੋਰੀ ਸੀ, ਪਰ ਸਿਰਫ ਪ੍ਰੋਡਿਊਸਰਾਂ ਨਾਲ ਪਤਾ ਨਹੀਂ ਕੀ ਖੁੰਦਕ ਕੱਢਣੀ ਸੀ, ਐਡੀਟਿੰਗ ਐਡੀਟਿੰਗ ਦੇ ਵਿੱਚ ਮਾਰ ਦਿੱਤੀ, ਉਹ ਫਿਲਮ ਖਤਮ ਕਰਤੀ। ਲੇਕਿਨ ਫਿਲਮ ਚੱਲ ਸਕਦੀ ਸੀ। ਉਹ ਕਿਹਨਾਂ ਕਿਹਨਾਂ ਨੇ ਕਿਹਦੇ ਨਾਲ ਕੀ ਕੀਤਾ ਉਹ ਦੱਸ ਦਿੰਦੇ ਆ। ਚਾਰ ਬੰਦਿਆਂ ਦੀਆਂ ਫੋਟੋਆਂ ਲੱਗੀਆਂ ਜੀ। ਇਹ ਚਾਹੁੰਦੀਆਂ ਕਿਉਂ ਲੱਗੀਆਂ? ਪਹਿਲਾਂ ਤਾਂ ਕਰਦੇ ਹਾਂ ਡਾਇਰੈਕਟਰ ਦੀ ਗੱਲ। ਡਾਇਰੈਕਟਰ ਮੈਨੂੰ ਮਿਲਦਾ ਹੈ ਜੀ, ਉਹ ਮੈਨੂੰ ਫਾਈਨਲ ਕਰਦਾ ਹੈ ਫਿਲਮ ਲਈ। ਉਹਦੇ ਵਿੱਚ ਇਹ ਗੱਲ ਕਰਦਾ ਵੀ ਤੂੰ ਐਕਟਰ ਨੂੰ ਵੀ ਟ੍ਰੇਨਡ ਕਰਨਾ। ਆਪਾਂ ਟ੍ਰੇਨਡ ਕਰਦੇ ਹਾਂ ਉਹਨੂੰ, ਮੋਟਾ ਹੁੰਦਾ ਥੋੜ੍ਹਾ ਜਿਹਾ, ਮੁੰਬਈ ਦੇ ਵਿੱਚ ਕਾਫੀ ਰਨਿੰਗ ਰੂਨਿੰਗ ਕਰਕੇ ਉਹਨੂੰ ਸੈੱਟ ਕਰਦੇ ਹਾਂ ਜੀ। ਸ਼ੂਟਿੰਗ ਲਈ ਮਾਲਪੁਰ ਜਾਂਦੇ ਹਾਂ। ਮਾਲਪੁਰ ਜਿੰਨੀਆਂ ਲੋਕੇਸ਼ਨਾਂ ਹੁੰਦੀਆਂ ਆ, ਕਾਲਜ ਹੁੰਦਾ, ਉਹ ਮੈਂ ਇਹਨਾਂ ਨੂੰ ਫ੍ਰੀ ਹਾਇਰ ਕਰਕੇ ਦਿੰਦਾ ਕਿਉਂਕਿ ਮੇਰੀ ਉੱਥੇ ਬਣੀ ਹੋਈ ਸੀ। ਉਹ ਕਿਵੇਂ ਬਣੀ ਹੋਈ ਸੀ? ਅਲੀ ਹਸਨ ਸਾਹਿਬ ਉੱਥੇ ਬਹੁਤ ਵੱਡੇ ਕੋਚ ਫੁੱਟਬਾਲ ਦੇ, ਦੁਨੀਆ ਨੂੰ ਪਤਾ ਸੀ। ਉਹਨਾਂ ਨੇ ਮੇਰਾ ਸਾਥ ਦਿੱਤਾ। ਫੁੱਟਬਾਲ ਦੇ ਲਈ ਨਵੇਂ ਮੁੰਡੇ ਹਾਇਰ ਕੀਤੇ ਗਏ ਜਿਹੜੇ ਡੁਪਲੀਕੇਟ ਦੇ ਤੌਰ ਤੇ ਯੂਜ਼ ਕਰਨੇ ਸੀ। ਮੇਰਾ ਪਲਾਨਿੰਗ ਉਹ ਸੀ।
ਡਾਇਰੈਕਟਰ ਸਾਹਿਬ ਇਹ ਕਿੰਨੇ ਕੁ ਪਾਣੀ 'ਚ ਹੈ, ਸਾਰੀ ਇੰਡਸਟਰੀ ਨੂੰ ਪਤਾ, ਪਰ ਕੋਈ ਨਹੀਂ ਬੋਲਦਾ। ਪਿੱਠ ਪਿੱਛੇ ਇਹਨਾਂ ਨੂੰ ਕਹਿ ਦਿੰਦੇ ਆ, ਆਉਂਦਾ ਜਾਂਦਾ ਉਹਨੂੰ ਕੁਛ ਨਹੀਂ। ਚਲੋ ਕੋਈ ਨਹੀਂ, ਅਸੀਂ ਰਲ ਮਿਲ ਕੇ ਸ਼ੁਰੂ ਕੀਤੀ ਫਿਲਮ, ਪਰ ਪੈਸੇ ਦੇ ਪੁੱਤ ਹੈ ਇਹਨਾਂ ਨੇ। ਸੰਧਲ ਸਾਹਿਬ ਜਿਹੜੇ ਜੱਟ ਬੁਆਏ ਪੁੱਤ ਜੱਟਾਂ ਦੇ, ਉਹ ਫਿਲਮ 'ਚ ਕਿੱਦਾਂ ਕੀਤੀ ਗੇਮ ਉਹ ਸਭ ਨੂੰ ਪਤਾ ਆ, ਤੇ ਕਿੱਦਾਂ ਉਹਨਾਂ ਨੂੰ ਕਾਣੇ ਕਰਕੇ ਰੱਖਿਆ, ਉਹ ਬੋਲ ਨਹੀਂ ਸਕੇ। ਇਸ ਫਿਲਮ ਦੀ ਸ਼ੂਟਿੰਗ ਸ਼ੁਰੂ ਹੁੰਦੀ ਆ ਜੀ, ਆਪਾਂ ਸ਼ੂਟਿੰਗ ਸ਼ੁਰੂ ਕਰਦੇ ਆ। ਸ਼ੂਟਿੰਗ ਦੇ ਵਿੱਚ ਮੈਂ ਬਹੁਤ ਸਾਰੇ ਬੰਦਿਆਂ ਦੀ ਕਾਸਟਿੰਗ ਕਰਾਉਣਾ, ਨਵੇਂ ਐਕਟਰ ਆ, ਜਿਹੜਾ ਗੁਰਪ੍ਰੀਤ ਤੋਤੀ ਹੈ ਜਾਂ ਫਿਰ ਅਤਰੀ ਹੈ, ਇਹਨਾਂ ਸਾਰਿਆਂ ਨੂੰ ਇਸ ਫਿਲਮ 'ਚ ਮੈਂ ਫਾਈਨਲ ਕਰਵਾਉਣਾ ਜੀ। ਉਸ ਤੋਂ ਬਾਅਦ ਜਿੱਦਾਂ ਪੰਜਾਬ ਦੇ ਵਿੱਚ ਮੇਰੀ ਗੁਰਮਿੰਦਰ ਕੈਂਡੋਵਾਲ ਹੋਣਾ ਨਾਲ ਤੇ ਨਛੱਤਰ ਗਿੱਲ ਹੋਣਾ ਨਾਲ ਥੋੜੀ ਅਣਬਣ ਸੀ, ਉਹ ਸੈੱਟ ਤੇ ਕੋਈ ਬੰਦਾ ਗੁਰਮਿੰਦਰ ਕੈਂਡੋਵਾਲ ਨੂੰ ਲੈ ਆਉਂਦਾ। ਚਲੋ ਮੈਂ ਮਨ 'ਚ ਖੋਟ ਨਹੀਂ ਰੱਖਦਾ, ਮੈਂ ਫੇਰ ਇਹਨਾਂ ਗੱਲ ਕਰ ਲੈਂਦਾ, ਪ੍ਰੋਡਿਊਸਰਾਂ ਨੂੰ ਮਿਲਾ ਦਿੰਦਾ। ਇਹ ਮੇਰੇ ਤੋਂ ਜ਼ਿਆਦਾ ਪ੍ਰੋਡਿਊਸਰਾਂ ਨਾਲ ਘਿਓ ਖਿਚੜੀ ਹੁੰਦੇ ਆ। ਫਿਰ ਜਿਹੜੇ ਮੇਰੇ ਦੁਸ਼ਮਣ ਆ, ਸ਼ਾਇਦ ਉਹ ਦੁਸ਼ਮਣੀ ਵਾਲੀਆਂ ਗੱਲਾਂ ਕਰਨਗੇ ਜਾਂ ਕਿੱਦਾਂ, ਮੈਨੂੰ ਨਹੀਂ ਪਤਾ ਚੰਗੀਆਂ ਕੀਤੀਆਂ ਜਾਂ ਮਾੜੀਆਂ। ਪਰ ਮੈਨੂੰ ਪ੍ਰੋਡਿਊਸਰਾਂ ਨੇ ਕਿਹਾ ਇੱਕ ਗਾਣਾ ਲਿਖ ਫਿਲਮ ਲਈ। ਮੈਂ ਕਿਹਾ ਜੀ ਮੈਂ ਨਹੀਂ ਲਿਖਦਾ, ਮੈਂ ਗਾਣੇ ਨਹੀਂ ਲਿਖਦਾ। ਚਲੋ ਉਹਨਾਂ ਨੇ ਜ਼ੋਰ ਪਾਇਆ, ਮੈਂ ਕਿਹਾ ਗਾਣਾ ਲਿਖ ਦਿੰਦਾ, ਨਾ ਮੇਰਾ ਵਿੱਚ ਨਾ ਪਾਇਓ, ਔਰ ਇਹ ਗਾਣਾ ਇੱਦਾਂ ਇੱਦਾਂ ਕਰਕੇ ਲਾਂਚ ਕਰਿਓ, ਫਿਰ ਫਾਇਦਾ ਹੋਊਗਾ। ਡੀਜੇ ਵਾਲਿਆਂ ਨੂੰ ਵੰਡ ਦਿਓ ਰਿਲੀਜ਼ ਹੋਣ ਤੋਂ ਪਹਿਲਾਂ ਫਿਲਮ ਤੇ, ਭਾਵੇਂ ਕੋਲੋਂ ਪੈਸੇ ਦਿਓ, ਹਰ ਡੀਜੇ ਤੇ ਗਾਣਾ ਵੱਜਣਾ ਚਾਹੀਦਾ। ਗਾਣਾ ਸੀ ਮੈਂ ਬਿਜਲੀ ਦੀ ਤਾਰ ਦੇਖ ਟੱਚ ਕਰਕੇ, ਮੈਨੂੰ ਪੈਗ ਵਾਂਗੂ ਪੀ ਜਾਵੇ ਕੜੱਚ ਕਰਕੇ। ਉਹ ਗਾਣਾ ਚਲੋ ਲੈ ਲੈਂਦੇ ਆ, ਪਰ ਥੋੜੇ ਦਿਨਾਂ ਬਾਅਦ ਜਿਹੜਾ ਡਾਇਰੈਕਟਰ ਹੈ ਸਿਮਰਜੀਤ ਮੈਨੂੰ ਕਹਿੰਦਾ ਹੈ ਵੀ ਪ੍ਰੋਡਿਊਸਰਾਂ ਤੋਂ ਸੱਠ ਹਜ਼ਾਰ ਰੁਪਈਆ ਹੋਰ ਮੰਗ। ਪਹਿਲਾਂ ਵੀ ਜਿਹੜੇ ਪੈਸੇ ਮਿਲੇ ਹੁੰਦੇ ਉਹਦੇ ਵਿੱਚੋਂ ਕਈ ਖਰਚੇ ਕਰਾ ਦਿੰਦੇ ਆ ਜਾਂ ਕਿੱਦਾਂ, ਮੈਨੂੰ ਕਈ ਵਾਰੀ ਕਹਿੰਦੇ ਵੇ ਮੈਂ ਤਾਂ ਕਮਿਸ਼ਨ ਵੀ ਨਹੀਂ ਲਿਆ। ਇਹ ਇੰਡਸਟਰੀ ਇਦਾਂ ਦੀ ਆ ਜੀ, ਇਹਨਾਂ ਨੇ ਰਲ ਮਿਲ ਕੇ ਖਰਾਬ ਕੀਤੀ ਆ। ਚਲੋ ਜੀ, ਉੱਪਰ ਇੱਕ ਦਿਨ ਮੈਨੂੰ ਕੋਈ ਬੰਦੇ ਮਿਲਣ ਆਏ ਹੁੰਦੇ ਆ, ਜਿਹੜਾ ਬੰਦਾ ਮਿਲਣ ਆਇਆ ਹੁੰਦਾ ਉਹਦਾ ਨਾਂ ਦੀਪ ਹੈ ਜੀ, ਧੂਰੀ ਤੋਂ। ਉਹ ਅਲਫਾਜ਼ ਹੋਣਾ ਦਾ, ਹਨੀ ਸਿੰਘ ਹੋਣਾ ਦਾ ਖਾਸ ਹੈ, ਤੇ ਮੈਨੂੰ ਵਾਹਵਾ ਪਿਆਰ ਕਰਦਾ। ਉਹ ਉੱਥੇ ਆਇਆ ਹੁੰਦਾ ਤੇ ਜਦੋਂ ਥੱਲੇ ਵੇਟ ਕਰਦੇ ਰਹਿੰਦੇ, ਮੈਂ ਜਾਂਦਾ ਨਹੀਂ ਥੱਲੇ, ਮੇਰੇ ਨਾਲ ਗੱਲ ਕਰਦਾ ਹੁੰਦਾ। ਉਹ ਦਰਵਾਜ਼ਾ ਖੋਲ ਕੇ ਅੰਦਰ ਕਮਰੇ 'ਚ ਆ ਜਾਂਦੇ। ਇੰਨੇ ਚਿਰ ਨੂੰ ਇਹ ਡਾਇਰੈਕਟਰ ਮੇਰੀ ਧੌਣ ਤੇ ਮਾਰਦਾ ਏਦਾਂ ਚਪੇੜ ਜੀ, ਤੂੰ ਸਾਲਿਆ ਕਹਿੰਦਾ ਬਹੁਤ ਬਣਿਆ, ਪੈਸੇ ਮੰਗ। ਇੰਨੇ ਚਿਰ ਨੂੰ ਉਹ ਦੇਖ ਲੈਂਦੇ, ਉਹਨਾਂ ਨੂੰ ਲੱਗਦਾ ਮੇਰੇ ਨਾਲ ਹੱਥਾ ਪਾਈ ਹੁੰਦਾ, ਉਹ ਕਹਿੰਦਾ ਬਾਈ ਤੇ ਹੱਥ ਚੱਕਦਾ, ਉਹ ਇਹਨੂੰ ਕੁੱਟ ਦਿੰਦੇ ਆ। ਕੁਛ ਬੰਦੇ ਯੂਨਿਟ ਦੇ ਆ ਕੇ ਵੀਡੀਓ ਬਣਾ ਲੈਂਦੇ, ਪਰ ਵੀਡੀਓ ਵਾਇਰਲ ਨਹੀਂ ਕਰਦੇ ਕਿਉਂਕਿ ਉਹ 'ਚ ਮੈਂ ਬਦਨਾਮ ਨਹੀਂ ਹੋਣਾ ਸੀ। ਉਹਦੇ 'ਚ ਉਹੀ ਮਾਰਦੇ ਹੁੰਦੇ, ਮੈਂ ਮਾਰਿਆ ਨਹੀਂ ਇਹਦੇ। ਇਹ ਡਾਇਰੈਕਟਰ ਬੜਾ ਤੇਜ਼ ਆ, ਕਮੀਨਾ ਆ। ਇਹ ਸਵੇਰ ਨੂੰ ਪੱਟਾ ਜਿਹਾ ਗਲ 'ਚ ਪਾ ਲੈਂਦਾ ਕਿ ਮੇਰੇ ਬਹੁਤ ਲੱਗੀਆਂ। ਮੈਨੂੰ ਲੱਗਦਾ ਮੈਨੂੰ ਜਾਣਾ ਪਊਗਾ, ਮੈਂ ਸਮਾਨ ਪੈਕ ਕਰਦਾ। ਪ੍ਰੋਡਿਊਸਰ ਕਹਿੰਦੇ ਵੀ ਜਾਣਾ ਪਊਗਾ। ਪ੍ਰੋਡਿਊਸਰ ਮੈਨੂੰ ਬੁਲਾਉਂਦੇ ਆਪਣੇ ਕਮਰੇ 'ਚ, ਕਹਿੰਦੇ ਵੀ ਸਾਰਾ ਸਟਾਫ ਕਹਿੰਦਾ ਵੀ ਇਹਨੂੰ ਕੱਢੋ। ਸਟਾਫ ਨੇ ਪੁੱਛਿਆ ਬਈ, ਉਹਨਾਂ ਨੇ ਪ੍ਰੋਡਿਊਸਰ ਨੇ ਪੁੱਛਿਆ ਸਟਾਫ ਨੂੰ ਕਿਉਂ ਕੱਢੋ? ਕਹਿੰਦੇ ਸਾਨੂੰ ਪੈਂਦਾ ਬਹੁਤ ਹੈ। ਭਾਈ ਤੁਸੀਂ ਉਹਨਾਂ ਤੋਂ ਪੈਸੇ ਲੈ ਕੇ ਉਹਨਾਂ ਦੇ ਸੈੱਟ ਤੇ ਸੁੱਤੇ ਰਹਿੰਦੇ ਹੋ, ਮੈਂ ਪਾਉਂਗਾ ਨਹੀਂ। ਮੈਂ ਭਾਵੇਂ ਦੋ ਵਜੇ ਸੋਵਾਂ, ਮੈਂ ਕਦੀ ਸੈੱਟ ਤੇ ਇਦਾਂ ਦੀ ਨਹੀਂ ਹੋਣ ਦਿੱਤੀ। ਜਿਹੜਾ ਸੈੱਟ ਤੇ ਹੀ ਪੁੱਛ ਲਓ, ਮੈਂ ਅੜਬ ਜ਼ਰੂਰ ਸੀ ਪਰ ਕੰਮ ਟਾਈਮ ਨਾਲ ਮੈਂ ਕਰਦਾ ਸੀ।
ਇਹ ਫਿਰ ਗਾਣਾ ਸ਼ੂਟ ਕਰਨ ਲੱਗਦੇ, ਪ੍ਰੋਡਕਸ਼ਨ ਇਹਨਾਂ ਦੀ ਢਿੱਲੀ ਪੈ ਜਾਂਦੀ ਆ। ਫਿਰ ਬੁਲਾ ਲਿਆ ਜਾਂਦਾ ਜੀ ਉੱਥੇ ਜਰਨੈਲ ਨੂੰ। ਜਰਨੈਲ ਭਾਈ ਸਾਹਿਬ ਦੀ ਐਂਟਰੀ ਇਹਨਾਂ ਦੀ, ਜਨਜੋਤ ਦੀ ਵੀ ਨਾਲ ਹੀ ਐਂਟਰੀ। ਜਨਜੋਤ ਉਹ ਜਿਹਦੀ ਫਿਲਮ ਆ ਰਹੀ ਆ ਜੀ ਚੱਲ ਮੇਰਾ ਪੁੱਤ ਫੋਰ। ਇਹ ਪ੍ਰੋਡਕਸ਼ਨ ਵਾਲੇ ਨੇ ਜਿਹੜੇ ਡਾਇਰੈਕਟਰ ਬਣ ਗਏ, ਕਈ ਕਾਸਟਿੰਗ ਵਾਲੇ ਡਾਇਰੈਕਟਰ ਬਣ ਗਏ। ਘਾਣ ਗੁੜਗੋਬਰ ਫਿਲਮਾਂ ਦਾ ਹੋਣਾ ਤੈਅ ਹੋਣਾ ਹੀ ਸੀ, ਉਹ ਹੋ ਰਿਹਾ। ਚਲੋ ਜੀ, ਇਹ ਸਾਰੇ ਚੱਟੇ ਬੱਟੇ ਕਿਹਨਾਂ ਦੇ ਉਹ ਤੁਹਾਨੂੰ ਮੈਂ ਦੱਸ ਚੁੱਕਾ। ਕੋਈ ਵੀ ਗੱਲ ਕਿਸੇ ਲਈ ਮੈਂ ਝੂਠ ਨਹੀਂ ਬੋਲਦਾ। ਚਲੋ ਜੀ, ਇਹ ਪ੍ਰੋਡਕਸ਼ਨ ਸ਼ੁਰੂ ਕਰ ਦਿੰਦੇ ਪਹਿਲੇ ਦਿਨ ਹੀ। ਚਲੋ ਮੈਂ ਤਾਂ ਡਾਇਰੈਕਟਰ ਤੋਂ ਟੁੱਟਿਆ ਰਹਿਣ ਲੱਗ ਪੈਂਦਾ, ਪਰ ਐਕਟਰ ਤੋਂ ਪ੍ਰੋਪਰ ਕੰਮ ਨਹੀਂ ਲਿਆ ਜਾ ਰਿਹਾ ਸੀ। ਉਹਨੂੰ ਪੰਪ ਦੇ ਦਿੱਤਾ ਜਾਂਦਾ, ਉਹਦੇ ਘਰਦਿਆਂ ਨੂੰ ਪੰਪ ਦੇ ਦਿੱਤਾ, ਬਹੁਤ ਵਧੀਆ ਐਕਟਰ। ਚਲੋ ਜੀ, ਉਹ ਸ਼ੂਟਿੰਗ ਸ਼ੁਰੂ ਹੁੰਦੀ। ਜਿੱਦਣ ਮੇਰੀ ਸ਼ੂਟਿੰਗ ਹੁੰਦੀ ਆ, ਉਦਣ ਇਹ ਮੇਰੇ ਵਿੱਚ ਗੱਡੀ ਮਰਵਾ ਦਿੰਦੇ ਆ। ਮੇਰੀ ਪਸਲੀ ਫ੍ਰੈਕਚਰ ਹੋ ਜਾਂਦੀ ਆ ਬੱਖੀ ਦੀ। ਦੂਜੀ ਵਾਰ ਐਕਟਰ ਨਵਾਂ ਸੀ ਕਹਿ ਸਕਦੇ ਆ ਜਾਂ ਜਾਣ ਕੇ ਪਤਾ ਨਹੀਂ, ਦੂਜੀ ਵਾਰ ਉਹ ਅੱਡੀ ਮਾਰਦਾ, ਉਹਨੂੰ ਪੁੱਛ ਲਓ ਜੀਂਦਾ ਜਾਗਦਾ ਉਹ ਐਕਟਰ, ਪ੍ਰੋਡਿਊਸਰ ਜਾਗਦੇ, ਮੇਰੇ ਦੂਜੇ ਪਾਸੇ ਸੱਟ ਲੱਗ ਜਾਂਦੀ ਆ। ਜਦੋਂ ਹਸਪੀਟਲ ਜਾਂਦੇ ਆ, ਡਾਕਟਰ ਰੈਸਟ ਲਈ ਕਹਿੰਦਾ ਤੇ ਪ੍ਰੋਡਿਊਸਰ ਮੇਰੀ ਬਾਂਹ ਫੜ ਕੇ, ਹੱਥ ਫੜ ਕੇ ਕਹਿੰਦਾ, ਪਲੀਜ਼ ਤੂੰ ਮੇਰਾ ਭਾਈ ਆ, ਕਿਵੇਂ ਵੀ ਸ਼ੂਟਿੰਗ ਕਰਨੀ ਤਾਂ ਮੇਰਾ ਨੁਕਸਾਨ ਹੋਊ। ਮੈਂ ਸ਼ਰਾਬ ਪੀ ਪੀ ਕੇ ਸਭ ਤੋਂ ਔਖੇ ਸ਼ਾਟ ਦਿੰਨਾ ਔਰ ਡੁਪਲੀਕੇਟ ਵੀ ਇਹ ਯੂਜ਼ ਨਹੀਂ ਕਰਦੇ। ਕਿੰਨੇ ਔਖੇ ਸ਼ਾਟਾਂ ਦੇ ਵਿੱਚ ਔਖਾ ਹੋ ਕੇ ਮੈਂ ਬੜਾ ਔਖਾ ਗਰਮ ਪਾਣੀ ਪੀ ਪੀ ਕੇ ਸ਼ੂਟ ਕਰਦਾ। ਸ਼ੂਟ ਤੇ ਮੇਰੀ ਇੱਕ ਕੁੜੀ ਭੈਣ ਬਣੀ ਹੋਈ ਸੀ, ਉਹ ਤੋਂ ਉਹਦੀ ਮੈਂ ਸੁਣਦਾ ਵੀ ਸੀ, ਪਰ ਮੈਂ ਸੈੱਟ ਤੇ ਕਦੀ ਖਰਾਬੀ ਨਹੀਂ ਕਰਦਾ। ਵੈਸੇ ਹੀ ਉਹਨੂੰ ਬੁਲਾ ਲੈਂਦੇ ਆ ਕਿ ਜੇ ਕੁਝ ਬੋਲੂਗਾ ਤੂੰ ਰੋਕੀ ਇਹਨੂੰ। ਚਲੋ ਮੈਂ ਬੋਲਦਾ ਨਹੀਂ। ਇਹ ਫਿਰ ਆ ਜਿਹੜਾ ਐਕਟਰ ਹੈ ਬੰਬੇ ਵਾਲਾ, ਇਹਦੇ ਤੋਂ ਗਾਲ ਕਢਾਉਂਦਾ ਪੰਜਾਬੀ ਡਾਇਰੈਕਟਰ ਜਾਣ ਕੇ ਮੈਨੂੰ ਮਾਂ ਦੀ। ਮੈਂ ਉੱਥੇ ਚੁੱਪ ਰਹਿਣਾ, ਅੱਜ ਵੀ ਮੇਰੇ ਮਨ 'ਚ ਉਸ ਗਾਲ ਦੀ ਕਿਹੜਾ ਤੇ ਇਹ ਗਾਲ ਕੱਢਦਾ ਮੈਨੂੰ, ਚੱਕ ਕੇ ਸਿੱਟਣ ਦਾ ਸੀਨ ਹੁੰਦਾ, ਸਿੱਟਣ ਤੋਂ ਬਾਅਦ ਗਾਲ ਕੱਢਦਾ। ਕੌਣ ਕਢਾਉਂਦਾ? ਇਹ ਕਢਾਉਂਦਾ। ਨਾਲ ਪ੍ਰੋਡਕਸ਼ਨ ਵਾਲੇ ਜਿਹੜੇ ਮੈਂ ਬੁਲਾਏ ਸੀ, ਮੈਂ ਕੰਮ ਦਿਲਾਇਆ ਸੀ, ਉਹ ਗਲਤ ਕਰਦੇ। ਪ੍ਰੋਡਿਊਸਰ ਨੂੰ ਕੰਮ, ਡਾਇਰੈਕਟਰ ਨੂੰ ਕੰਮ ਕਿਹਨੇ ਦਿੱਤਾ ਸੀ? ਪ੍ਰੋਡਿਊਸਰਾਂ ਨੇ। ਉਹ ਪ੍ਰੋਡਿਊਸਰ ਨਾਲ ਗਲਤ ਕਰਦਾ। ਪ੍ਰੋਡਿਊਸਰ ਇੰਨੇ ਚੰਗੇ ਸੀ ਵੀ ਇਹਨਾਂ ਨੇ ਲੱਖ ਲੱਖ ਦੋ ਦੋ ਲੱਖ ਜ਼ਿਆਦਾ ਦਿੱਤਾ ਵੀ ਗਲਤ ਨਾ ਕਰਿਓ, ਚੀਟ ਨਾ ਕਰਿਓ, ਪਰ ਇਹਨਾਂ ਨੂੰ ਮੈਂ ਗਲਤ ਬਣਾ ਦਿੱਤਾ ਗਿਆ, ਕਿਉਂਕਿ ਪਹਿਲਾਂ ਤਾਂ ਡਾਇਰੈਕਟਰ ਮੈਨੂੰ ਕੱਲਾ ਗਲਤ ਕਹਿੰਦਾ ਸੀ, ਪ੍ਰੋਡਕਸ਼ਨ ਵਾਲੇ ਮੈਂ ਬੁਲਾਏ ਸੀ, ਉਹ ਮੇਰੇ ਬਾਰੇ ਪਤਾ ਨਹੀਂ ਕੀ ਕੀ ਭੌਂਕੇ ਹੋਣੇ ਆ। ਬੋਲਦੇ ਨਹੀਂ ਇਹ ਬੰਦੇ, ਭੌਂਕਦੇ ਹੀ ਐ। ਪੱਗ ਤੇ ਰੱਖੀ ਹੋਈ ਆ, ਦਾੜਾ ਰੱਖਿਆ ਹੋਇਆ, ਕਈ ਪੌਡਕਾਸਟਾਂ ਤੇ ਕਹੀ ਜਾਂਦਾ ਵਿਆਹਾਂ ਦੇ ਖਰਚੇ ਕਰਦੇ, ਆਹ ਨਹੀਂ ਕਰਨਾ ਚਾਹੀਦਾ, ਉਹ ਨਹੀਂ ਕਰਨਾ ਚਾਹੀਦਾ। ਇਹਦੇ ਵਿਆਹ ਦੀ ਵੀਡੀਓ ਦੇਖ ਲਓ ਪਹਿਲਾਂ, ਵੱਡੇ ਵਿਦਵਾਨ ਦੇ ਪਹਿਲਾਂ ਵਿਆਹ ਦੀ ਵੀਡੀਓ ਦੇਖੋ। ਇਹ ਜੋ ਦਿਖਾਉਂਦਾ ਸਿਆਣੇ ਕਹਿੰਦੇ ਜਾਂ ਕਿੱਦਾਂ, ਇਹ ਇੰਨਾ ਗਾਲ ਭਰਾਉਂਦਾ ਗੰਦ। ਕਈ ਬੰਦਿਆਂ ਨੇ ਇਹਨਾਂ ਨਾਲੋਂ ਕੰਮ ਕਰਨਾ ਛੱਡਿਆ। ਇਹ ਬੰਦੇ ਨੇ ਕਰੋੜਾਂ ਦੀਆਂ ਚੀਟਿੰਗਾਂ ਕੀਤੀਆਂ, ਫਿਲਮ ਲਾਈਨ ਡੋਬ ਦਿੱਤੀ ਇਸ ਬੰਦੇ ਨੇ। ਮੈਂ ਕਹਿੰਦਾ ਕਰੇ ਮੇਰੇ ਤੇ ਕੇਸ। ਮੈਂ ਕਦੀ ਇਹ ਨਹੀਂ ਦੱਸਿਆ ਵੀ ਅੰਮ੍ਰਿਤਸਰ ਵਾਲੀ ਬੀਬੀ ਨਾਲ ਕੀ ਚੱਕਰ ਕਿਸੇ ਦਾ, ਉਹ ਬੀਬੀ ਕੌਣ ਹੈ। ਹਲੇ ਢਕੇ ਰਹਿਣ। ਮੈਂ ਫੋਨ ਨੰਬਰ ਜਿਹੜਾ ਪਾਇਆ ਮਾਤਾ ਕਰਕੇ ਪਾਇਆ ਸੀ ਕਿ ਮਾਤਾ ਨਾਲ ਧੱਕਾ ਹੋਇਆ, ਚੱਲ ਮੀਡੀਆ ਮੈਨੂੰ ਫੋਨ ਕਰੂ। ਜਿਹੜੇ ਊਲ ਜਲੂਲ ਆਮ ਬੰਦੇ ਫੋਨ ਕਰਦੇ ਨਾ ਕਰਨ ਭਾਈ, ਸਾਡੀ ਲੜਾਈ ਇੰਡਸਟਰੀ ਨਾਲ ਹੈ, ਫੈਨਾਂ ਨਾਲ ਥੋੜੀ ਹੈ। ਫੈਨਾਂ ਨੂੰ ਤਾਂ ਪਤਾ ਹੀ ਕੁਛ ਨਹੀਂ, ਅੰਨੇ ਆ ਫੈਨ ਤਾਂ। ਤੁਸੀਂ ਸੋਚ ਕੇ ਦੇਖੋ, ਅਸੀਂ ਖੂਨ ਨਹੀਂ ਗਾਲ ਜਾਲਦੇ, ਪਰ ਸੱਚ ਅਸਲ ਜ਼ਿੰਦਗੀ ਦਾ ਇਹੀ ਹੈ। ਫਿਰ ਬਹੁਤ ਜ਼ਿਆਦਾ ਮੇਰੇ ਸੱਟ ਲੱਗ ਜਾਂਦੀ ਹੈ ਤੇ ਇਹ ਪ੍ਰੋਡਕਸ਼ਨ ਵਾਲੇ, ਜਦੋਂ ਮੈਂ ਪ੍ਰੋਡਿਊਸਰ ਨੂੰ ਕਹਿੰਦਾ ਵੀ ਮੇਰੇ ਸੱਟ ਲੱਗੀ ਹੋਈ ਹੈ, ਪ੍ਰੋਡਿਊਸਰ ਜਦੋਂ ਮੈਨੂੰ ਮਿਲਣ ਆਉਂਦਾ, ਨਾਲ ਹੀ ਟੀਮ ਆਉਂਦੀ ਹੈ ਪ੍ਰੋਡਕਸ਼ਨ ਵਾਲਿਆਂ ਦੀ। ਇਹ ਸਿਰਫ ਦਸ ਹਜ਼ਾਰ ਰੁਪਈਆ ਦਵਾਉਂਦੇ ਆ ਮੈਨੂੰ। ਮੈਂ ਦੋ ਮਹੀਨੇ ਬੈੱਡ ਤੇ ਰਹਿਣਾ, ਮੈਨੂੰ ਪਤਾ। ਫਲਾਈਟ ਦਾ ਹੀ ਸੱਤ ਹਜ਼ਾਰ ਰੁਪਈਆ ਸੀ, ਆਉਣ ਦਾ ਛੇ ਹਜ਼ਾਰ ਪੰਜਾਬ ਤੋਂ। ਸੋਚ ਕੇ ਦੇਖੋ ਵੀ ਕਿੱਦਾਂ ਘਾਣ ਕਰਦੇ ਆ ਇੰਡਸਟਰੀ ਦਾ। ਨਾਂ ਲੈ ਲੈ ਕੇ ਬੋਲ ਰਿਹਾ ਮੈਂ ਇਹਨਾਂ ਦੇ। ਕੋਈ ਮੀਡੀਆ ਵਾਲਾ ਸਾਡੀ ਤਾਂ ਸੁਣਦਾ ਨਹੀਂ, ਇਹਨਾਂ ਨੂੰ ਸਵਾਲ ਕਰੇ, ਜਦੋਂ ਉਹ ਸਵਾਲ ਕਰਦਾ ਆ ਸਵਾਲ ਕਟਾ ਦਿੰਦੇ ਆ। ਕਿਉਂ ਨਹੀਂ ਹੁੰਦੀ ਇਹ ਗੱਲ? ਕਿਉਂਕਿ ਇਹ ਝੂਠੇ ਚੋਰ ਧੋਖੇਬਾਜ਼ ਨੇ। ਮੂੰਹ ਤੇ ਕਹਿਣਾ ਮੈਂ ਇਹਨਾਂ ਦੇ, ਜੇ ਭਾਈ ਤੁਸੀਂ ਮੈਨੂੰ ਤੰਗ ਕੀਤਾ ਤਾਂ ਮੈਂ ਮਰਦਾ ਮਰ ਜਾਊਂ, ਪਰ ਤੁਹਾਨੂੰ ਠੋਕ ਕੇ ਜਾਊਂਗਾ। ਤੁਹਾਨੂੰ ਠੋਕਣ ਵਾਲੇ ਹੁਣ ਉਹ ਪੈਦਾ ਹੋਏ ਆ ਜਿਨ੍ਹਾਂ ਨਾਲ ਐਨ ਆਰ ਆਈਆਂ ਨਾਲ ਤੁਸੀਂ ਬਾਹਰ ਧੱਕੇ ਕੀਤੇ ਆ, ਲੋਕਾਂ ਦਾ ਸਮਾਨ ਤੱਕ ਚੱਕ ਲਿਆਉਂਦੇ ਲੋਕ। ਇਹ ਇੰਡਸਟਰੀ ਦੀਆਂ ਗੱਲਾਂ ਕਰਦੇ, ਇਹ ਇੰਡਸਟਰੀ ਨੂੰ ਬਚਾਉਣਗੇ? ਇਹ ਸਾਰੇ ਠੱਗ ਚੋਰ ਨੇ। ਇਹਨਾਂ ਦੀ ਕਲੀਅਰ ਕੱਟ ਮੈਂ ਗੱਲ ਤਾਂ ਦੱਸਦਾ, ਮੈਂ ਆਪਣੇ ਤਾਂ ਦੱਸੇ। ਇਸ ਫਿਲਮ 'ਚ ਮੈਂ ਮੇਨ ਵਿਲਨ ਸੀ, ਇੰਨੇ ਔਖੇ ਔਖੇ ਸ਼ਾਟ ਮੈਂ ਕੀਤੇ ਆ, ਮੈਂ ਦੱਸ ਸਕਦਾ। ਮੁੜ ਕੇ ਪਿੱਛਾ ਛਡਾ ਕੇ ਭੱਜ ਗਏ। ਉਸੇ ਸੈੱਟ ਤੇ ਮੇਰੇ ਨਾਲ ਇੱਕ ਹਰਿਆਣੇ ਦੇ ਬੰਦਿਆਂ ਦੀ ਗੱਲ ਹੋਈ ਹਿੰਦੀ ਫਿਲਮ ਲਈ, ਉਹ ਮੈਂ ਸੈੱਟ ਤੇ ਲੈ ਆ, ਪਤਾ ਨਹੀਂ ਕਿੱਦਾਂ ਉਹਨੂੰ ਵੀ ਪਟਾ ਲਿਆ। ਕੁੜੀਆਂ ਕੜੀਆਂ ਫਿਰਦੀਆਂ ਹੁੰਦੀਆਂ, ਪਤਾ ਨਹੀਂ ਕਿਵੇਂ ਕੀ ਡੀਲ ਹੋਈ, ਕਿਹਨੇ ਕੀ ਗੇਮ ਕੀਤੀ ਤੇ ਗੁੜ ਗੋਬਰ ਹੋ ਗਿਆ। ਇਦਾਂ ਹੀ ਜਾ ਕੇ ਹੋਰ ਕਿਸੇ ਇਹਨਾਂ ਦੇ ਦੱਸਾਂਗੇ। ਇਹ ਬੜੇ ਖਤਰਨਾਕ ਨੇ, ਇਹ ਆਪਣੇ ਮਤਲਬ ਲਈ ਕੁਝ ਵੀ ਕਰਦੇ ਨੇ, ਲੇਕਿਨ ਗੰਦੇ ਨੇ। ਬਚੋ ਇਹਨਾਂ ਤੋਂ। ਆਪਾਂ ਐਨ ਆਰ ਆਈਆਂ ਨੂੰ ਬਚਾਉਣਾ ਚਾਹੁੰਦੇ ਆ। ਜੇ ਸਾਡੇ ਨਾਲ ਕੋਈ ਗੱਲ ਕਰਦਾ, ਕਹਿੰਦੇ ਆ ਵੀ ਨਾ ਤਾਂ ਫਿਲਮ ਬਣਾਉਣ ਲੱਗਿਆ ਲਾਈਨ ਪ੍ਰੋਡਿਊਸਰ ਹੋਊਗਾ, ਨਾ ਪ੍ਰੋਡਕਸ਼ਨ ਵਾਲੇ ਹੋਣਗੇ, ਆਪ ਕੰਮ ਕਰਾਂਗੇ, ਕਰਕੇ ਦਿਖਾਵਾਂਗੇ। ਤੇ ਜਿਹੜੇ ਸਾਨੂੰ ਫੋਨ ਕਰਦੇ ਆ, ਮਨੀਸ਼ ਨੇ ਐ ਕਿਹਾ, ਫਲਾਨੇ ਨੇ, ਤੁਸੀਂ ਫਿਲਮ ਬਣਾਉਣੀ ਆ, ਉਹ ਸਾਨੂੰ ਗੱਲਾਂ ਤੋਂ ਪਤਾ ਲੱਗ ਜਾਂਦਾ। ਅਨਾੜੀ ਬੰਦੇ ਨਾ ਫੋਨ ਕਰੋ, ਸੁਲਝੇ ਹੋਏ ਘੈਂਟ ਬੰਦੇ ਤੋਂ ਫੋਨ ਕਰਾਓ। ਮਿਹਰਬਾਨੀ, ਸ਼ੁਕਰੀਆ।